ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ kulwant Singh Virk ਜੀ ਦੀ ਇੱਕ ਹੋਰ ਕਹਾਣੀ 50 ਰੁਪਏ। ਅੱਜ ਜਦੋਂ ਬੱਖਾ ਸਿੰਘ ਲੌਂਡੇ ਵੇਲੇ ਘਰ ਆ ਕੇ ਮੰਜੀ ਤੇ ਬੈਠਾ ਤਾਂ ਉਹਦੀ ਵਹੁਟੀ ਵੀ ਆ ਕੇ ਉਹਦੇ ਨੇੜੇ ਖਲੋ ਗਈ। ਪਿੰਡ ਵਿੱਚ ਸਾਰੇ ਉਸ ਨੂੰ ਸੇਖਮ ਆਖ ਕੇ ਸੱਦਦੇ ਸਨ। ਇਹ ਉਸ ਦੀ ਜਾਤ ਸੀ। ਜਦੋਂ ਉਸਨੇ ਕੋਈ ਖਾਸ ਗੱਲ ਕਰਨੀ ਹੁੰਦੀ ਤਾਂ ਉਹ ਇਸ ਤਰ੍ਹਾਂ ਬੱਖਾ ਸਿੰਘ ਦੇ ਨੇੜੇ ਆ ਕੇ ਖਲੋ ਜਾਂਦੀ। ਕੋਈ ਜਨਾਨੀ ਕਦੀ ਆਪਣੇ ਘਰ ਵਾਲੇ ਦੇ ਨਾਲ ਮੰਜੀ ਤੇ ਨਹੀਂ ਬਹਿੰਦੀ ਸੀ। ਕੋਈ ਪੇਕੇ ਆਈ ਭੈਣ, ਭੂਆ ਜਾਂ ਵੱਡੀ ਭਰਜਾਈ ਜਾਂ ਮਾਂ ਮਰਦਾਂ ਦੇ ਨਾਲ ਘਰ ਵਿੱਚ ਸਾਵੀਂ ਮੰਜੀ ਤੇ ਜਾਂ ਉਸੇ ਮੰਜੀ ਤੇ ਬਹਿ ਸਕਦੀਆਂ ਸਨ, ਪਰ ਵਹੁਟੀ ਜਾ ਕੇ ਕੋਲ ਖਲੋ ਕੇ ਗੱਲ ਕਰਦੀ ਜਾਂ ਥੋੜ੍ਹਾ ਜਿਹਾ ਪਰਾਂ ਮੂਹੜੇ ਤੇ ਬੈਠ ਕੇ। ਨੇੜੇ ਆ ਕੇ ਖਲੋਣ ਦੀ ਲੋੜ ਵੀ ਕਦੀ-ਕਦੀ ਹੀ ਪੈਂਦੀ ਸੀ। ਆਮ ਤੌਰ ਤੇ ਬੱਖਾ ਸਿੰਘ ਮੰਜੀ ਤੇ ਬੈਠਾ ਗੱਲਾਂ ਕਰੀ ਜਾਂਦਾ ਤੇ ਸੇਖਮ ਚੌਂਕੇ ਵਿੱਚ ਕੰਮ ਕਰਦੀ ਜਵਾਬ ਦੇਈ ਜਾਂਦੀ। ਲਹਿਣੀ ਸ਼ੇਖ ਮੈਲੀਆਂ ਦੀ ਧੀ ਦੇ ਸਹੁਰੀਂ ਗਿਆ ਹੋਇਆ ਸੀ ਮੱਝੀਂ ਅਪੜਾਉਣ। ਸੇਖਮ ਨੇ ਗੱਲ ਛੋਹੀ। ਆਉਂਦਾ ਹੋਇਆ ਦੁਗੈਚਾਂ ਤੋਂ ਵੀ ਹੁੰਦਾ ਆਇਆ ਏ। ਪ੍ਰੀਤਾ ਨੇ ਸੁਨੇਹਾ ਘੱਲਿਆ ਏ ਕਿ ਬਾਪੂ ਹੋਰਾਂ ਨੂੰ ਆਖੀਂ ਮੈਨੂੰ ਆ ਕੇ ਲੈ ਜਾਣ, ਮੈਂ ਬੜੀ ਹੁਸੜੀ ਹੋਈ ਆਂ। ਇੰਨਾ ਆਖ ਕੇ ਹੀ ਸੇਖਮ ਨੇ ਗੱਲ ਮੁਕਾ ਦਿੱਤੀ। ਦੁਗੈਚੀਂ ਉਹਨਾਂ ਦੀ ਧੀ ਪ੍ਰੀਤੋ ਦੇ ਸਹੁਰੇ ਸਨ। ਉਹ ਜਾਣਦੀ ਸੀ ਕਿ ਧੀ ਦੇ ਆਪਣੇ ਮੂੰਹੋਂ ਨਿਕਲਿਆ ਸੁਨੇਹਾ ਬੱਖਾ ਸਿੰਘ ਸਾਵੇਂ ਸੇਖਮ ਦੀ ਵਕਾਲਤ ਨਾਲੋਂ ਬਹੁਤੀ ਕਾਟ ਕਰਦਾ ਏ। ਕਦੋਂ ਅੱਜ ਮੁੜਿਆ ਏ ਲਹਿਣੀ? ਬੱਖਾ ਸਿੰਘ ਆਪਣੀ ਧੀ ਦੇ ਸੁਨੇਹੇ ਨੂੰ ਬਹੁਤਾ ਪੁਰਾਣਾ ਨਹੀਂ ਹੋਣ ਦੇਣਾ ਚਾਹੁੰਦਾ ਸੀ। ਆਹੋ, ਅੱਜ ਹੀ ਆਇਆ ਏ। ਆਂਹਦਾ ਸੀ ਕਾਕਾ ਅਸਲੋਂ ਰਾਜ਼ੀ ਬਾਜ਼ੀ ਏ। ਸੇਖਮ ਨੇ ਯਾਦ ਕਰਦਿਆਂ ਕਿ ਪ੍ਰੀਤੋ ਦਾ ਮੁੰਡਾ 2 ਮਹੀਨੇ ਦਾ ਹੋ ਗਿਆ ਸੀ ਤੇ ਇਸ ਸੰਨ ਕੁੜੀਆਂ ਦਾ ਪੇਕੇ ਆਉਣਾ ਬਣਦਾ ਸੀ। ਚੰਗਾ, ਬੱਖਾ ਸਿੰਘ ਨੇ ਸਿਰ ਹਿਲਾਇਆ। ਇਸ ਦੇ ਅਰਥ ਇਹ ਸਨ ਕਿ ਸਾਰੀ ਗੱਲ ਉਸ ਦੀ ਪਕੜ ਵਿੱਚ ਹੈ ਤੇ ਇਸ ਬਾਰੇ ਸੇਖਮ ਨੂੰ ਹੋਰ ਕੁਝ ਕਹਿਣ ਦੀ ਲੋੜ ਨਹੀਂ। ਜੇ ਕੁੜੀ ਹੁਸੜੀ ਹੋਈ ਏ ਤਾਂ ਉਸ ਨੂੰ ਜਾ ਕੇ ਲੈ ਆਵੇਗਾ। ਨਾਲ ਲਿਜਾਣ ਲਈ ਕੱਪੜੇ ਵੀ ਰਾਹ ਵਿੱਚ ਸ਼ਹਿਰੋਂ ਹੀ ਲਈ ਜਾਵੇਗਾ। ਇਹ ਸਾਰੇ ਕੰਮ ਤੇ ਕੋਈ 50 ਰੁਪਏ ਖਰਚ ਆਉਣਗੇ। ਇੰਨਾ ਕੁ ਰੁਪਏ ਦਾ ਇੰਤਜ਼ਾਮ ਹੋ ਸਕਦਾ ਸੀ। ਬੱਖਾ ਸਿੰਘ ਆਪਣੇ ਵਸੀਲਿਆਂ ਨੂੰ ਆਪਣੇ ਬੋਝੇ ਵਿੱਚ ਜਾਂ ਘਰ ਸੰਦੂਕ ਵਿੱਚ ਪਏ ਪੈਸਿਆਂ ਤੋਂ ਬਹੁਤ ਕੁਝ ਸਮਝਦਾ ਸੀ। ਇਹਨਾਂ ਦਾ ਅਸਲੀ ਹੱਦ ਉਸ ਦੀ ਉਧਾਰ ਲੈ ਸਕਣ ਦੀ ਸ਼ਕਤੀ ਸੀ। ਇਸ ਨੂੰ ਉਹ ਕਿਧਰੋਂ ਫੜਨਾ ਆਖਦਾ ਸੀ। ਕਰਜ਼ ਚੁੱਕਣ ਦੇ ਕੌੜੇ ਕੰਮ ਲਈ ਉਸਨੇ ਕਿੱਡਾ ਮਿੱਠਾ ਨਾਂ ਰੱਖਿਆ ਹੋਇਆ ਸੀ, ਜਿਵੇਂ ਉਧਾਰ ਦਾ ਰੁਪਈਆ ਕੋਈ ਤਿੱਤਰ ਜਾਂ ਬਟੇਰਾ ਹੋਵੇ ਜਿਸ ਨੂੰ ਉਹ ਕਿਧਰੋਂ ਫੜ ਲੈਂਦਾ ਸੀ। ਤੇ ਘਰ ਵਿੱਚ ਹੁਣ ਇਹ ਗੱਲ ਪੱਕੀ ਸੀ ਕਿ ਕੁਝ ਦਿਨਾਂ ਤੱਕ ਪ੍ਰੀਤੋ ਆਵੇਗੀ।
ਪ੍ਰੀਤੋ ਉਸ ਦਾ ਨਿੱਕਾ ਭਰਾ ਖੁਸ਼ ਸੀ, ਕਿਉਂਕਿ ਜਦੋਂ ਭੈਣ ਆਉਂਦੀ ਏ ਉਸ ਨੂੰ ਘੁੱਟ ਕੇ ਹਿੱਕ ਨਾਲ ਲਾਉਂਦੀ, ਜਿਸ ਤਰ੍ਹਾਂ ਕੋਈ ਹੋਰ ਨਹੀਂ ਲਾਉਂਦਾ ਸੀ। ਨਹੀਂ, ਮਾਂ ਤੇ ਵਾਂਢਿਓਂ ਆ ਕੇ ਉਸ ਤਰ੍ਹਾਂ ਨਹੀਂ ਲਾਉਂਦੀ ਸੀ। ਉਹ ਤੇ ਕਦੀ ਕਿਧਰੇ ਗਈ ਹੀ ਨਹੀਂ ਸੀ। ਭੈਣ ਸੋਹਣੇ ਸੋਹਣੇ ਕੱਪੜੇ ਪਾ ਕੇ ਵਿਹੜੇ ਵਿੱਚ ਬੈਠਦੀ, ਇਸ ਕਰਕੇ ਵੀ ਉਹ ਉਸ ਨੂੰ ਬਹੁਤ ਚੰਗੀ ਲੱਗਦੀ ਸੀ। ਮਾਂ ਤੇ ਉਸ ਤਰ੍ਹਾਂ ਦੇ ਕੱਪੜੇ ਪਾ ਹੀ ਨਹੀਂ ਸਕਦੀ ਸੀ। ਭੈਣ ਦੀ ਆਵਾਜ਼ ਬੜੀ ਹੌਲੀ ਤੇ ਮਿੱਠੀ ਸੀ, ਜਿਹੜੀ ਉਸਦੇ ਕੰਨਾਂ ਨੂੰ ਬੜੀ ਸੁਖਾਂਦੀ ਸੀ। ਪ੍ਰੀਤੋ ਦੇ ਆਉਣ ਨਾਲ ਉਸ ਨੂੰ ਇਸ ਤਰ੍ਹਾਂ ਲੱਗਦਾ ਜਿਵੇਂ ਉਹਨਾਂ ਦੇ ਘਰ ਦਾ ਰੋਹਬ ਬਣ ਗਿਆ ਹੋਵੇ। "ਵੇ, ਤੇਰੀ ਭੈਣ ਆਈ ਹੋਈ ਏ?" ਹਰ ਇੱਕ ਜਨਾਨੀ ਉਸ ਤੋਂ ਪੁੱਛਦੀ ਤੇ ਉਹ ਆਖਦਾ, "ਆਹੋ।" ਕੋਈ ਹਰ ਇੱਕ ਦੀ ਭੈਣ ਤੇ ਨਹੀਂ ਸੀ ਪੇਕੇ ਆਈ ਹੁੰਦੀ। ਆਂਢ ਗੁਆਂਢ ਵਿੱਚੋਂ ਸੱਜ ਵਿਆਹੀਆਂ ਤੇ ਚਿਰ ਵਿਆਹੀਆਂ ਭਰਜਾਈਆਂ ਉਹਨਾਂ ਦੇ ਘਰ ਇਕੱਠੀਆਂ ਹੁੰਦੀਆਂ, ਕੋਈ ਗੱਲਾਂ ਕਰਨ, ਕੋਈ ਉੱਚਾ ਸਿਰ ਕਰਵਾਉਣ। ਸਾਰੀਆਂ ਆ ਕੇ ਉਸ ਦੇ ਪੈਰਾਂ ਨੂੰ ਦੁਪੱਟਾ ਲਾ ਕੇ ਮੱਥਾ ਟੇਕਦੀਆਂ। ਤਾਈਆਂ ਚਾਚੀਆਂ ਵੀ ਆਉਂਦੀਆਂ, ਕੋਈ ਕਸੀਦਾ ਲੈ ਕੇ, ਕੋਈ ਅਟੇਰਨ ਲੈ ਕੇ। ਜਿਨ੍ਹਾਂ ਚਾਚੀਆਂ ਦੇ ਵਿਆਹ ਪ੍ਰੀਤੋ ਦੇ ਵਿਆਹ ਤੋਂ ਪਿੱਛੋਂ ਹੋਏ ਸਨ, ਉਹ ਚਾਚੀਆਂ ਵੀ ਉਸ ਨੂੰ ਮੱਥਾ ਟੇਕਦੀਆਂ। ਉਸ ਦੀ ਭੈਣ ਉਸ ਨੂੰ ਮਲ ਕੇ ਨਹਾਉਂਦੀ, ਸੰਦੂਕ ਵਿੱਚੋਂ ਕੋਈ ਕੱਪੜਾ ਲੱਭ ਕੇ, ਕਿਧਰੋਂ ਮਸ਼ੀਨ ਮੰਗ ਕੇ ਉਸ ਨੂੰ ਝੱਗਾ ਸਿਉਂ ਦਿੰਦੀ, ਕਿਸੇ ਨੂੰ ਨਾਲ ਘੱਲ ਕੇ ਉਹਦੀ ਜੁੱਤੀ ਦਾ ਮੇਚਾ ਦਬਾ ਦਿੰਦੀ। ਜਿਸ ਤਰ੍ਹਾਂ ਘੜੇ ਨਾਲੋਂ ਲੱਥੀ ਬਬਰੀ ਨੂੰ ਮੁੜ ਕੇ ਨਾਲ ਰੱਖਣ ਨਾਲ ਘੜਾ ਫਿਰ ਪੂਰਾ ਪੂਰਾ ਸਬੂਤਾ ਲੱਗਣ ਲੱਗ ਜਾਂਦਾ ਏ, ਕੁਝ ਇਸ ਤਰ੍ਹਾਂ ਹੀ ਪ੍ਰੀਤੋ ਦੇ ਘਰ ਆਉਣ ਨਾਲ ਉਸ ਦੀ ਮਾਂ ਨੂੰ ਹੁੰਦਾ। "ਮੈਨੂੰ ਤੇ ਠੰਡ ਹੀ ਪੈ ਜਾਂਦੀ ਏ," ਉਹ ਆਖਦੀ, "ਕੀ ਕਰਾਂ, ਆਂਦਰਾਂ ਜੋ ਹੋਈਆਂ।" ਆਪਣੇ ਵਿਹੜੇ ਵਿੱਚ ਬੈਠੀ ਉਸ ਨੂੰ ਵੇਖ ਕੇ ਉਹ ਆਪਣੇ ਆਪ ਨੂੰ ਭਾਗਾਂ ਵਾਲੀ ਸਮਝਦੀ। ਹੋਰ ਕੋਈ ਜਨਾਨੀ ਵੀ ਜਦੋਂ ਵਿਹੜੇ ਵਿੱਚ ਆਉਂਦੀ ਤਾਂ ਉੱਥੇ ਪ੍ਰੀਤੋ ਨੂੰ ਬੈਠੀ ਵੇਖਦਿਆਂ ਸਾਰ ਉਹਦੇ ਮੂੰਹੋਂ ਨਿਕਲਦਾ, "ਲੈ ਨੀ ਧੰਨ ਭਾਗ, ਬੀਬੀ ਪ੍ਰੀਤਾਂ ਆਈ ਹੋਈ ਏ।" ਤੇ ਪ੍ਰੀਤੋ ਨਿਰਾ ਵਿਹੜੇ ਦਾ ਸ਼ਿੰਗਾਰ ਬਣ ਕੇ ਹੀ ਨਹੀਂ ਆਉਂਦੀ ਸੀ। ਕੰਧਾਂ ਕੋਠੜੀਆਂ ਵਿੱਚ ਉਹ ਆਲੇ ਪੜਛੱਤੀਆਂ ਬਣਾ ਦਿੰਦੀ, ਸਿਆਲ ਲਈ ਕੋਈ ਰਜਾਈ ਭਰਵਾ ਕੇ ਨਗੰਨ ਦਿੰਦੀ। ਪਿਛਲੀ ਵਾਰ ਜਦੋਂ ਉਹ ਆਈ ਸੀ ਤਾਂ ਉਸਨੇ ਆਪਣੇ ਬਾਪੂ ਨੂੰ ਨਾਲ ਲਾ ਕੇ ਉਸਦੀ ਚੁੱਲ੍ਹ 'ਤੇ ਨਿੱਕੀ ਜਿਹੀ ਢਾਰੀ ਛੱਤ ਦਿੱਤੀ ਸੀ। ਉਦੋਂ ਤੋਂ ਉਹ ਧੁੱਪੇ ਰੋਟੀਆਂ ਪਕਾਣੋਂ ਬਚ ਗਈ ਸੀ। ਉਸਨੇ ਆਪਣੇ ਕਹੇ ਤੇ ਕੌਣ ਢਾਰੀ ਛੱਤ ਕੇ ਦਿੰਦਾ ਸੀ। ਆਪਣੀ ਧੀ ਦੇ ਆਉਣ ਦੀ ਉਸਨੂੰ ਡਾਢੀ ਉਡੀਕ ਸੀ। ਉਹ ਉਸਨੂੰ ਜੋੜੇ ਹੋਏ ਘਿਓ ਵਿੱਚੋਂ ਕੜਾਹ ਬਣਾ ਕੇ ਖੁਆਏਗੀ, ਉਸਨੂੰ ਆਪਣੇ ਨਾਲ ਗੁਰਦੁਆਰੇ ਲਿਜਾਏਗੀ। ਉਸ ਦੇ ਨਾਲ ਗੁਰਦੁਆਰੇ ਜਾਣਾ ਸੇਖਮ ਨੂੰ ਬਹੁਤ ਚੰਗਾ ਲੱਗਦਾ ਸੀ। ਪਿਛਲੀ ਵਾਰ ਪ੍ਰੀਤਾਂ ਆਪੇ ਹੀ ਕਿਸੇ ਇੱਧਰ ਆਉਂਦੇ ਸਾਥ ਨਾਲ ਰਲ ਕੇ ਆ ਗਈ ਸੀ। ਜਦੋਂ ਬੱਖਾ ਸਿੰਘ ਆਇਆ ਤਾਂ ਉਹ ਚੌਂਕੇ ਵਿੱਚ ਪੀੜ੍ਹੀ 'ਤੇ ਬੈਠੀ ਸੀ। ਉਸਨੇ ਅਗਾਂਹ ਹੋ ਕੇ ਬੈਠੀ ਬਿਠਾਈ ਦੇ ਸਿਰ 'ਤੇ ਪਿਆਰ ਦਿੱਤਾ ਤਾਂ ਬੱਖਾ ਸਿੰਘ ਨੂੰ ਇਸ ਤਰ੍ਹਾਂ ਲੱਗਾ ਜਿਵੇਂ ਉਸਨੇ ਆਪਣੇ ਹੱਥ ਨਾਲ ਸਾਰੀ ਦੁਨੀਆ ਕਿਸੇ ਨੂੰ ਬਖਸ਼ ਦਿੱਤੀ ਹੋਵੇ। ਘਰ ਹੁੰਦੀ ਪ੍ਰੀਤਾ ਉੱਠ ਕੇ ਬਾਪੂ ਦੇ ਸਿਰ ਤੋਂ ਦੁੱਧ ਦੀ ਦੋਹਣੀ ਫੜਦੀ ਤੇ ਫਿਰ ਬਿਨਾਂ ਉਸਦੇ ਕਹਿਣ ਤੇ ਉਸਦੇ ਪੈਰ ਧੋਣ ਲਈ ਪਾਣੀ ਗਰਮ ਕਰ ਦਿੰਦੀ। ਡੰਗਰਾਂ ਪਿੱਛੇ ਭੱਜ-ਭੱਜ ਕੇ ਉਸਦੇ ਪੈਰ ਪੀੜ ਕਰਨ ਲੱਗ ਜਾਂਦੇ। ਪੈਰ ਧੋਣ ਤੋਂ ਪਹਿਲਾਂ ਹੀ ਬੱਖਾ ਸਿੰਘ ਨੂੰ ਇਸ ਤਰ੍ਹਾਂ ਲੱਗਦਾ ਜਿਵੇਂ ਉਸਦੀ ਰੂਹ ਧੋਤੀ ਗਈ ਹੋਵੇ। ਭਾਵੇਂ ਉਸਦੇ ਪੈਰ ਤੇ ਲੱਤਾਂ, ਗੋਡੇ ਮੈਲੇ ਧੂੜ ਚੜ੍ਹੇ ਹੁੰਦੇ, ਉਸ ਨੂੰ ਜੀਵਨ ਸਾਫ਼ ਸੁਥਰਾ ਤੇ ਕੋਮਲ ਲੱਗਦਾ। ਤੇ ਜਦੋਂ ਬੱਖਾ ਸਿੰਘ ਪੈਰ ਧੋ ਕੇ ਨਿੱਠ ਕੇ ਮੰਜੀ ਤੇ ਬੈਠ ਜਾਂਦਾ ਤਾਂ ਪ੍ਰੀਤੋ ਉਸ ਦੀ ਪੁਆਂਦੀ ਬੈਠ ਜਾਂਦੀ। ਇੱਕ ਕਾਮਾ ਰੱਖ ਲੈਣ ਲਈ ਆਖਦੀ, ਉਸ ਕਾਮੇ ਨੂੰ ਚੰਗੀ ਰੋਟੀ ਦੇਣ ਦੀ ਪੱਕੀ ਕਰਦੀ ਤਾਂ ਜੋ ਉਹ ਸਾਲੋ ਸਾਲ ਟਿਕਿਆ ਰਹੇ। ਪ੍ਰੀਤੋ ਨੂੰ ਪੜ੍ਹਾਈ ਜਾਣ ਦਾ ਤਰਲਾ ਕਰਦੀ। ਪ੍ਰੀਤੋ ਦੇ ਘਰ ਆਉਣ ਨਾਲ ਜ਼ਿੰਦਗੀ ਕਿਸੇ ਦਲਦਲ ਵਿੱਚ ਫਸੀ ਹੋਣ ਦੀ ਥਾਂ ਅਗਾਂਹ ਨੂੰ ਟੁਰ ਰਹੀ ਜਾਪਦੀ। ਪ੍ਰੀਤੋ ਕਦੀ ਨਿੱਕੀ ਜਿਹੀ ਉਸ ਦੇ ਢਿੱਡ ਤੇ ਬਹਿੰਦੀ ਸੀ, ਹੁਣ ਵੱਡੀ ਹੋ ਕੇ ਉਸ ਦੀ ਪਵਾਂਦੀ ਬਹਿੰਦੀ ਸੀ। ਪਹਿਲਾਂ ਉਹ ਉਸ ਦੀਆਂ ਨਿੱਕੀਆਂ-ਨਿੱਕੀਆਂ ਗੱਲਾਂ ਨੂੰ ਟਾਲਦਾ ਹੁੰਦਾ ਸੀ, ਹੁਣ ਉਹਨਾਂ ਨੂੰ ਧਿਆਨ ਨਾਲ ਸੁਣਦਾ ਸੀ, ਕਿਉਂਕਿ ਉਹ ਨਰੋਈਆਂ ਸਨ, ਅਕਲ ਵਾਲੀਆਂ। ਕੁੜੀ ਦੇ ਘਰ ਆਉਣ ਦੇ ਇਸ ਸੁੱਖ ਤੋਂ ਬਿਨਾਂ ਲੋਕ ਲਾਜ ਦੀ ਵੀ ਗੱਲ ਸੀ। ਲੋਕੀ ਆਖਣਗੇ ਚਾਰ ਟਾਕੀਆਂ ਦੇਣ ਦੇ ਮਾਰੇ ਕੁੜੀ ਨੂੰ ਲੈਣ ਹੀ ਨਹੀਂ ਆਏ। ਇਸ ਲਈ ਬੱਖਾ ਸਿੰਘ ਨੇ ਝੱਟ ਸੱਜੇ ਖੱਬੇ ਪੈਸਿਆਂ ਲਈ ਟੋਹਣਾ ਆਰੰਭ ਦਿੱਤਾ। ਦੋ ਥਾਵਾਂ ਤੋਂ 25-25 ਰੁਪਏ ਫੜ ਕੇ ਉਸਨੇ 50 ਰੁਪਏ ਹੱਥ ਹੇਠ ਕਰ ਲਏ। ਅਗਲੇ ਦਿਨ ਕੁਝ ਵਿਹਲੇ ਦਿਨਾਂ ਵਿੱਚ ਉਸਨੇ ਆਪਣੀ ਧੀ ਨੂੰ ਲੈਣ ਟੁਰ ਜਾਣਾ ਸੀ ਤੇ ਫਿਰ ਇੱਕ ਦਿਨ ਕਟਕ ਪਿਆ। ਬੱਖਾ ਸਿੰਘ ਨੇ ਘਰ ਆ ਕੇ ਦੱਸਿਆ ਕਿ ਤਹਿਸੀਲਦਾਰ ਪਿਛਲੀ ਹਾੜ੍ਹੀ ਦਾ ਮੁਆਮਲਾ ਛੇਤੀ ਉਗਰਾਉਣ ਲਈ ਬਹੁਤ ਸਖਤੀ ਕਰ ਰਿਹਾ ਸੀ, ਨੰਬਰਦਾਰ ਤੇ ਵੀ ਤੇ ਬਕਾਏ ਵਾਲਿਆਂ ਤੇ ਵੀ। ਨੰਬਰਦਾਰ ਦੀ ਗੱਲ ਹੇਠ ਆਉਣ ਤੋਂ ਬਚਣ ਲਈ ਬੱਖਾ ਸਿੰਘ ਉਸੇ ਵੇਲੇ ਮੁਆਮਲਾ ਤਾਰ ਦਿੱਤਾ ਸੀ ਤੇ ਹੁਣ ਉਸ ਕੋਲ ਪ੍ਰੀਤਾ ਨੂੰ ਲੈਣ ਜਾਣ ਲਈ ਕੋਈ ਪੈਸਾ ਨਹੀਂ ਸੀ। ਇਹ ਕੰਮ ਤੇ ਹੁਣ ਫਿਰ ਕਦੀ ਹੱਥ ਖੁੱਲ੍ਹਾ ਹੋਣ ਤੇ ਹੀ ਹੋ ਸਕਦਾ ਸੀ। ਬਾਕੀ ਜੀਅ ਕੀ ਆਖਦੇ ਸਨ, ਇਹ ਪਹਿਲੀ ਵਾਰ ਨਹੀਂ ਸੀ ਜਦੋਂ ਲੱਖਾ ਸਿੰਘ ਦੇ ਟੱਬਰ ਦੀ ਕਿਸੇ ਆਸ ਦਾ ਖੂਨ ਹੋਇਆ ਸੀ। ਕੁਝ ਵਰ੍ਹੇ ਪਹਿਲਾਂ ਬੱਖਾ ਸਿੰਘ ਨੇ ਇੱਕ ਦਿਨ ਤਰਕਾਲਾਂ ਨੂੰ ਘਰ ਆ ਕੇ ਦੱਸਿਆ ਕਿ ਉਸ ਦਿਨ ਪਏ ਗੜ੍ਹੇ ਦੀ ਇੱਕ ਲਸ ਉਹਨਾਂ ਦੀ ਲਾਲੀ ਫਿਰੀ ਹੋਈ ਕਣਕ ਵਿੱਚੋਂ ਲੰਘੀ ਸੀ ਤੇ ਨਾਲੀਆਂ ਨਾਲੋਂ ਸਿੱਟੇ ਝੜ ਕੇ ਹੇਠਾਂ ਡਿੱਗ ਪਏ। ਪੈਲੀ ਵਿੱਚ ਹੁਣ ਕੇਵਲ ਛਾਂਗੇ ਮੁੱਛੇ ਬੁੱਚ ਹੀ ਖਲੋਤੇ ਰਹਿ ਗਏ ਸਨ। ਸਰਦਾਰ ਜਵਾਹਰ ਸਿੰਘ ਭਾਵੇਂ ਬਹੁਤ ਵੱਡਾ ਅਫ਼ਸਰ ਨਹੀਂ ਸੀ, ਪਰ ਘਰੋਂ ਸੌਖਾ ਹੋਣ ਕਰਕੇ ਹੋਰ ਅਫ਼ਸਰਾਂ ਵਿੱਚ ਉਸ ਦਾ ਇੱਜ਼ਤ ਮਾਣ ਬਣਿਆ ਹੋਇਆ ਸੀ। ਉਸ ਨੇ ਆਪਣੀ ਕਾਰ ਰੱਖੀ ਹੋਈ ਸੀ ਤੇ ਸਾਥੀ ਅਫ਼ਸਰਾਂ ਨੂੰ ਉਸ ਵਿੱਚ ਦੂਰ ਨੇੜੇ ਸੈਰ ਕਰਾਉਂਦਾ ਰਹਿੰਦਾ ਸੀ।
ਅਜਿਹੇ ਸੈਰ ਸ਼ਿਕਾਰ ਦੇ ਮੌਕੇ ਉੱਤੇ ਉਸ ਦਾ ਰਾਠਪੁਣਾ ਇਹ ਵੀ ਮੰਗ ਕਰਦਾ ਸੀ ਕਿ ਖਾਣ ਪੀਣ ਦਾ ਇੰਤਜ਼ਾਮ ਵੀ ਉਸੇ ਵੱਲੋਂ ਹੀ ਹੋਵੇ। ਅਗਲੇ ਐਤਵਾਰ ਸਰਦਾਰ ਜਵਾਹਰ ਸਿੰਘ ਦੀ ਟੋਲੀ ਨੇ ਇੱਕ ਛੰਭ ਤੇ ਮੁਰਗਾਬੀਆਂ ਦਾ ਸ਼ਿਕਾਰ ਖੇਡਣ ਜਾਣਾ ਸੀ। ਛੰਭ 40-50 ਮੀਲ ਦੂਰ ਸੀ, ਪਰ ਉੱਥੇ ਸ਼ਿਕਾਰ ਇੰਨਾ ਮਿਲਦਾ ਸੀ ਕਿ 200-200 ਮੀਲ ਤੋਂ ਲੋਕ ਸ਼ਿਕਾਰ ਖੇਡਣ ਆਉਂਦੇ ਸਨ। ਜਵਾਹਰ ਸਿੰਘ ਨੇ ਆਪਣੇ ਵੱਡੇ ਅਫਸਰ ਨੂੰ ਵੀ ਨਾਲ ਲਿਜਾਣ ਦੀ ਸਲਾਹ ਦਿੱਤੀ। ਇਹ ਬੜਾ ਮਿਹਰਬਾਨ ਅਫਸਰ ਸੀ, ਛੋਟੇ ਅਫਸਰਾਂ ਦੇ ਦੁੱਖ ਸੁੱਖ ਵਿੱਚ ਭਾਈਵਾਲ ਸੀ। ਨਹੀਂ, ਮੈਂ ਆਪ ਤੇ ਨਹੀਂ ਜਾ ਸਕਦਾ, ਉਸਨੇ ਕਿਹਾ, ਪਰ ਇਹ ਸਕੀਮ ਬਹੁਤ ਚੰਗੀ ਏ। ਖਰਚ ਤੇ ਖੈਰ ਹੁੰਦਾ ਹੀ ਏ। ਇਹੋ ਜਿਹੇ ਇੱਕ ਚੱਕਰ ਤੇ ਕਿੰਨੇ ਕੁ ਪੈਸੇ ਲੱਗ ਜਾਂਦੇ ਨੇ ਤੇਰੇ? ਬਸ ਜੀ, ਬੀਅਰ ਸ਼ੀਅਰ ਪਾ ਕੇ ਲੱਗ ਜਾਣਗੇ ਕੋਈ 50 ਦੇ ਏੜ-ਗੇੜ ਵਿੱਚ। ਭਾਈ, ਹਰ ਵਾਰ ਇੰਨੇ ਪੈਸੇ ਪੱਲਿਓਂ ਖਰਚਣੇ ਮੁਸ਼ਕਲ ਨੇ, ਭਾਵੇਂ ਤੂੰ ਅਮੀਰ ਆਦਮੀ ਏਂ। ਹਾਂ ਜੀ, ਹੈਨ ਤੇ ਮੁਸ਼ਕਲ ਹੀ, ਰੁਪਇਆਂ ਦਾ ਮੁੱਲ ਕੀ ਰਹਿ ਗਿਆ ਏ। ਮੈਂ ਤੈਨੂੰ ਇੱਕ ਗੱਲ ਦੱਸਣਾ, ਉਸ ਛੰਭ ਦੇ ਨੇੜੇ ਇੱਕ ਪਿੰਡ ਵਿੱਚ ਕੁਝ ਜ਼ਮੀਨ ਏ ਜਿਹੜੀ ਸਰਕਾਰ ਮੁੱਲ ਲੈਣਾ ਚਾਹੁੰਦੀ ਏ। ਤੂੰ ਐਤਵਾਰ ਨੂੰ ਉੱਥੇ ਦਾ ਦੌਰਾ ਬਣਾ ਲੈ। ਮੈਂ ਮਨਜ਼ੂਰ ਕਰ ਦੇਨਾ ਵਾਂ। ਜ਼ਮੀਨ ਬਾਰੇ ਤਹਿਸੀਲਦਾਰ ਦੀ ਰਿਪੋਰਟ ਤੇ ਅੱਗੋਂ ਆਈ ਹੋਈ ਏ, ਪਰ ਤੇਰੇ ਵੇਖਣ ਵਿੱਚ ਵੀ ਕੋਈ ਹਰਜ਼ ਨਹੀਂ। ਪਟਵਾਰੀ ਨੂੰ ਮੁਆਇਨੇ ਦਾ ਹੁਕਮ ਲਿਖ ਦੇ, ਉਹ ਤੈਨੂੰ ਉੱਥੇ ਮਿਲ ਪਏਗਾ ਤੇ ਜ਼ਮੀਨ ਵਿਖਾ ਦੇਗਾ। ਝਾਤੀ ਮਾਰ ਕੇ ਤੂੰ ਅਗਾਂਹ ਚਲਾ ਜਾਈਂ। ਹਾਂ, ਇਹ ਤੇ ਤੈਨੂੰ ਪਤਾ ਹੀ ਏ, ਉੱਥੇ ਰੇਲ ਨਹੀਂ ਜਾਂਦੀ। ਤੂੰ ਦੌਰਾ ਕਾਰ ਦਾ ਬਣਾ ਸਕਦਾ ਏਂ, 50 ਕੁ ਰੁਪਏ ਤੇਰੇ ਬਣ ਜਾਣਗੇ। ਸਰਕਾਰ ਨੂੰ ਕੀ ਫਰਕ ਪੈਂਦਾ ਏ, ਰੋਜ਼ ਹਜ਼ਾਰਾਂ ਰੁਪਏ ਇੱਧਰ ਉੱਧਰ ਖਰਚ ਹੁੰਦੇ ਨੇ। ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।